ਮੈਂ ਕਹਿਣ ਡਿਆ ਕਿ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ, ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ, ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਤੇ ਅਸੀਂ ਜਦੋਂ ਪਹੁੰਚੇ ਉੱਥੇ, ਅਸੀਂ ਵੇਖਿਆ ਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੈਲੀ ਲੱਗਦੀ ਹੈ ਨਾ, ਉਹ ਲੈ ਗਏ ਚੁੱਕ ਕੇ।
ਉਹ ਕਿੱਦਾਂ ਲੈ ਗਏ? ਇਹ ਤਾਂ ਕਿੱਦਾਂ?
ਇਹੋ ਹੀ ਗੱਲ ਇਸ ਤਰ੍ਹਾਂ ਗੱਲ ਚੰਗੀ ਥੋੜ੍ਹੀ ਹੈ, ਦੱਸੋ ਹਨਾ।
ਨਹੀਂ, ਇਹ ਤੇ ਗਲਤ ਹੈ। ਇਹ ਤੇ ਗਲਤ ਹੈ।
ਇਹ ਤੇ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ੍ਹ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਾ ਤਾਂ ਸਾਡਾ ਹੀ ਨਾ।
ਹਾਂ, ਉਹ ਤਾਂ ਤੁਹਾਡਾ ਹੀ ਬਣਦਾ ਤੇ।
ਤੇ ਕੱਲ੍ਹ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ ਤੇ ਹੀ।
ਹੂੰ। ਤੇ ਤੁਹਾਨੂੰ ਸੱਦਿਆ ਵੀ ਨਹੀਂ?
ਤੇ ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ, ਮੇਰੇ ਸਾਹਮਣੇ ਕਬਾੜੀ ਆਇਆ ਤੇ ਲੈ ਗਿਆ।
ਹੂੰ। ਨਹੀਂ, ਇਹ ਤੇ ਗੱਲ ਮਾੜੀ ਹੈ। ਨਹੀਂ, ਉਹਦਾ ਤੁਹਾਡਾ ਹੀ ਬਣਦਾ ਸੀ ਤੇ।
ਹਾਂ।
ਹੂੰ।
ਨਹੀਂ, ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜ੍ਹਾ ਜਿਹਾ ਮੋਤਬਰ ਬੰਦਿਆਂ ਦੇ ਨਾਲ।
ਹੂੰ ਹੂੰ। ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਹਾਂ।
ਹੂੰ।
ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ, ਉਹ ਕਿ ਚੁੱਕ ਕੇ ਲੈ ਜਾਣ ਦੇ।
ਹਾਂ, ਬਿਲਕੁਲ ਬਿਲਕੁਲ। ਬਣਦਾ ਹੀ ਏਦਾਂ ਚੁੱਕਣਾ ਤੇ ਚੋਰੀ ਹੋ ਗਈ ਫਿਰ।
ਹਾਂ।
ਹੂੰ।
ਤੇ ਇਸ ਕਰਕੇ ਨਾ ਥੋੜਾ।
ਤੁਸੀਂ ਆਪਣੀ ਰਾਖੀ ਰੱਖੋ ਨਾ, ਤੁਸੀਂ ਤੇ ਘਰੇ ਸੌਂ ਜਾਂਦੇ ਜੇ ਤੇ ਉਹ ਫਿਰ ਧਿਆਨ ਰੱਖਦੇ ਤੇ ਉਹਨਾਂ ਦੇ ਚੁੱਕੀ ਫਿਰ।
ਆ ਨਹੀਂ ਨਹੀਂ, ਹੁਣ ਉਦਣ ਦੇ ਉੱਥੇ ਹੀ ਆ, ਪੈਲੀ 'ਚ ਹੀ ਆ।
ਹਾਂ।
ਹਾਂ।
ਤੁਸੀਂ ਸਾਰੇ ਟੱਬਰ ਉੱਥੇ ਸਾਰੇ ਪਾਸੇ ਧਿਆਨ ਰੱਖੋ ਆਪਣਾ।
ਹਾਂ, ਨਹੀਂ ਹੁਣ ਉੱਥੇ ਉੱਥੇ ਹੀ ਰਹਿੰਦੇ ਆ ਤੇ ਉੱਥੇ ਹੀ ਵਹਿੰਦੇ ਰਹਿੰਦੇ ਆ।
ਹਾਂ, ਡਿੱਗਦਾ ਮੈਂ ਤੇ ਕਹਿੰਦਾ ਡਿੱਗਣ ਵੀ ਉਹ ਤੋਂ ਓਦਾਂ ਹੀ ਪੁੱਛ ਲਓ ਉਹਨੂੰ।
ਹਾਂ। ਭਾਜੀ ਕਿੱਥੇ ਡਿੱਗਣ ਡੇ ਰੋਜ਼, ਉਹ ਤੇ ਕਿਸਮਤ ਚੰਗੀ ਸੀ ਉਦਣ ਡਿੱਗਾ ਉਹ। ਉਹ ਟੋਆ ਪਿਆ ਸਾਡੀ ਪੈਲੀ 'ਚ, ਸਬੂਤ ਆ ਪੂਰੇ।
ਹੂੰ। ਟੋਆ ਤੁਹਾਡੀ ਸੁੱਟ, ਟੋਆ ਤੁਹਾਡੀ ਪੈਲੀ 'ਚ ਪੈ ਗਿਆ ਤੇ ਚੁੱਕ ਕੇ ਉਹ ਲੈ ਗਏ।
ਹਾਂ, ਚੁੱਕ ਕੇ ਉਹ ਲੈ ਗਏ ਦੱਸ।
ਹੂੰ, ਇਹ ਤੇ ਮਾੜੀ ਗੱਲ।
ਅਸੀਂ ਤੇ ਵੇਖਣ ਡੇ ਰਾਤੀ, ਵੇਖੇ ਹੀ ਆਉਣ ਡੇ ਸੀ ਦੋ ਤਿੰਨ ਥੱਲੇ ਨੂੰ, ਪਰ ਪਤਾ ਨੀ ਕੀ ਗੱਲ ਉਹ ਲੰਘ ਗਏ ਗਾਂਹ ਹੀ ਅੱਗੇ।
ਹਾਂਜੀ।
ਤੇ ਅਸੀਂ ਤੇ ਬਥੇਰਾ ਉਹਨਾਂ ਨੂੰ ਥੋੜਾ ਜਿਹਾ ਇਸ਼ਾਰਾ ਇਸ਼ੂਰਾ ਕੀਤਾ ਵੀ ਸਾਡੀ ਪੈਲੀ 'ਚ ਡਿੱਗਾ।
ਹੂੰ ਹੂੰ। ਤੁਸੀਂ ਆਪਣਾ ਤੁਸੀਂ ਆਪਣਾ ਉਹ ਲੈ ਕੇ ਨਾ ਲੰਮੇ ਲੰਮੇ ਢੀਆਂ ਦੇ ਟਾਂਗੇ ਢੂੰਗੇ ਜੇ, ਤੇ ਉੱਥੇ ਰਾਖੀ ਰੱਖੋ ਤੁਸੀਂ ਆਪਣੀ।
ਆਹੋ। ਬਾਂਸ ਜੇ ਲੈ ਕੇ ਵੀ ਜਦੋਂ ਕੋਈ ਨੀਵਾਂ ਨਾਵਾਂ ਆਵੇ ਤਾਂ ਉਹ ਆਪਣਾ ਖਿੱਚ ਕੇ ਉੱਧਰ ਕਰ ਲੇ।
ਉੜਦਾ ਉੜਦਾ ਉਹਦਾ ਹੀ ਲੁੱਟ ਲਓ।
ਹੂੰ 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 ਹੂੰ। ਤੇ ਕੱਲ ਉਹਨਾਂ ਨਾ ਬੰਬੀ ਤੇ ਆਪਣਾ ਉਹ ਵਾਹਵਾ ਮਹਿੰਗਾ ਵਿਕਿਆ ਹੋਣਾ, ਤੇ ਲੋਹਾ ਹੀ ਬੜਾ ਮਹਿੰਗਾ, ਤੇ ਲੋਹਾ ਕਹਿੰਦੇ ਬੜਾ ਵਧੀਆ ਸੀ ਉਹਦਾ।
ਅਵੇ ਜੇ ਪੁਰਜੇ ਪਰਜੇ ਬਣੇ ਹੁੰਦੇ ਨਾ, ਤਾਂਬੇ ਤੁੰਬੇ ਹੁੰਦੇ ਵਿੱਚ, ਤਾਂਬੇ ਦੇ ਬਣੇ ਹੁੰਦੇ, ਹਾਂਜੀ।
ਹਾਂ। ਤੇ ਉਹਦੇ ਕੱਲ ਉਹਨਾਂ ਪੂਰੀ ਮਹਿਫਲ ਲਾਈ ਇੱਥੇ।
ਹੂੰ ਹੂੰ। ਅੱਛਾ।
ਤੇ ਪਰ ਗੱਲ ਮਾੜੀ ਆ ਦੇਖੋ ਕਿਸ ਤਰ੍ਹਾਂ ਵੀ ਆ ਨਾ।
ਨਹੀਂ, ਇਹ ਤੇ ਗੱਲ ਕਦੇ ਬਾਈ ਚਾਂਸ ਕਦੇ ਕਿਸਮਤ ਨਾਲ ਕਿਤੇ ਲੜਾਈ ਲੱਗਦੀ।
ਹਾਂ। ਅਸੀਂ ਤੇ ਜਿੰਨਾ ਚਿਰ ਨੂੰ ਪਹੁੰਚਿਆ ਨਾ, ਉਹਨਾਂ ਚਿਰ ਨੂੰ ਚੁੱਕ ਕੇ ਲੈ ਗਏ ਸੀ।
ਹੂੰ
ਸਾਨੂੰ ਦੱਸਿਆ ਦੂਜਿਆਂ ਨੇ ਲਾਗੇ ਜੋ ਦੁਨੀਆ ਦੀ ਪੈਲੀ ਦਾ, ਉਹ ਆਂਦੇ ਕਿ ਭਾਈ ਤੁਹਾਡੀ ਪੈਲੀ 'ਚ ਡਿੱਗਾ ਆ, ਤੇ ਉਹ ਲੈ ਗਏ ਚੁੱਕ ਕੇ।
ਹੂੰ ਹੂੰ। ਨਹੀਂ ਤਾਂ ਮੇਰਾ ਵੀ ਕੋਈ ਮਸਲਾ ਹੱਲ ਕਰੋ ਨਾ, ਮੈਂ ਮਤਲਬ ਮੰਨ ਲਓ ਜਿਸ ਤਰ੍ਹਾਂ ਮੇਰੀ ਪੈਲੀ ਠੇਕੇ ਤੇ ਹੁਣ
ਆਹੋ। ਹਾਂ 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 ਹਾਂ।
ਪੈਲੀ ਡਿੱਗਦੀ ਆ, ਤੇ ਉਹ ਹੁਣ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ?
ਦੇਖੋ, ਬਣਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ, ਜਿਹੜਾ ਵਾਹੁਣ ਡਿਆ, ਜਿਹੜਾ ਮਿਹਨਤ ਕਰਨ ਡਿਆ ਆ।
ਹੂੰ।
ਤੇ ਜੇ ਤੁਸੀਂ
ਨਹੀਂ, ਉਹ ਥੋੜੀ ਬੀਜਿਆ ਥੋੜੀ ਉਹਨੇ ਮਿਹਨਤ ਥੋੜੀ ਕੀਤੀ ਉਹ 'ਚ ਕੋਈ, ਉਹ ਬੀਜਿਆ ਥੋੜੀ ਕਿਤੇ ਰੱਖ ਵੀ ਉੱਗ ਪਿਆ ਉਹਦੇ 'ਚ। ਉਹ ਤੇ ਉਹ ਜਿਹੜੀ ਚੀਜ਼ ਉੱਗੂ ਉਹ ਉਹਦੀ ਹੈ ਨਾ, ਜਿਹੜਾ ਤੁਹਾਡੇ ਕੀ ਉਹ ਉਹਦੀ ਕਿੱਦਾਂ ਹੋਈ?
ਚਲੋ ਤੁਸੀਂ ਵੈਸੇ ਅੱਧਾ ਅੱਧਾ ਕਰ ਸਕਦੇ ਹੋ, ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ। ਹੁਣ ਜਿਹੜਾ ਉਹਦੀ ਪੈਲੀ ਵੀ ਤੇ ਉੱਥੇ ਫਸਲ ਵੀ ਤੇ ਖਰਾਬ ਹੁੰਦੀ ਹੈ, ਜੋ ਡਿੱਗਦਾ ਫਿਰ ਥੋੜਾ ਬਹੁਤਾ।
ਹੂੰ। ਆਹੋ, ਚਲੋ ਇਹਨਾਂ ਤੇ ਹੋ ਸਕਦਾ, ਚਲੋ ਅੱਧਾ ਅੱਧਾ ਤੇ ਕਰਨਾ ਪੈਣਾ ਨਾ।
ਹਾਂ, ਅੱਧਾ ਅੱਧਾ ਕਰ ਸਕਦੇ ਆ।
ਹੂੰ।
ਹਾਂ, ਪਰ ਆਹ ਜਿਹੜਾ ਇਸ ਤਰ੍ਹਾਂ ਚੁੱਕ ਕੇ ਲੈ ਜਾਣਾ ਤੇ ਇਹ ਤੇ ਗੱਲ ਠੀਕ ਨਹੀਂ ਯਾਰ।
ਇਹ ਤੇ ਪਹਿਲਾਂ ਵੀ ਕਾਗਜ਼ ਕੋਈ ਲਿਖਣਾ ਪਊਗਾ ਦਾ ਵੀ ਜੇ ਮੰਨ ਲਓ ਵੀ ਇਸ ਤਰ੍ਹਾਂ ਤੇ ਰਾਗ ਰੂਗ ਡਿੱਗਦਾ, ਲੜਾਈ ਲੱਗਦੀ ਹੈ।
ਉਹਨੇ ਰੋਜ਼ ਥੋੜਾ ਡਿੱਗਣ ਡੇ ਤੇ ਹੁਣ ਲਾਈ ਲੱਗੀ ਤਾਂ ਡਿੱਗਣ ਡੇ ਆ। ਉਹ ਡਰੋਨ ਤੇ ਡਰੋਨ ਤੇ ਹਾਂ, ਡਰੋਨ ਤੇ ਹੈਗੇ ਛੋਟੇ ਜਿਹੇ, ਉਹਨਾਂ ਦਾ ਨਹੀਂ ਮਿਲਦਾ ਕੁਛ ਵੀ।
ਆਹੋ, ਉਹੀ ਕਿ ਹੁਣ ਗਾਂਹ ਤੋਂ ਲਿਖਿਆ ਕਰਾਂਗੇ ਨਾ ਫਿਰ ਲੜਾਈ ਦਾ ਕੀ ਪਤਾ।
ਆੜੇ ਦੂਜੇ ਆ ਨਾ ਥੋੜੇ ਰਾਕਟ ਜਿਹੇ ਲੰਮੇ ਲੰਮੇ।
ਹੂੰ। ਹੂੰ। ਹਾਂ।
ਇਹ ਤੇ ਵਾਹਵਾ ਇਹਦੇ ਹੈਗੇ 20-20, 25-25 ਕਿੱਲੋ ਦੇ ਆ ਤੇ ਵਾਹਵਾ ਮਹਿੰਗੇ ਵਿਕਦੇ ਆ।
ਹੂੰ।
ਉਹ ਤੇ ਕਬਾੜੀਏ ਤੇ ਹੁਣ ਪੈਲੀਆਂ ਵਿੱਚ ਤੁਰੇ ਫਿਰਦੇ ਆ ਤੇ ਵੀ ਸਾਨੂੰ ਕੋਈ ਵੇਚੇ।
ਆਹੋ, ਤੇ ਨਾਲ ਉਹ ਵੀ ਕਹਿੰਦੇ ਨੇ ਪਹਿਲਾਂ ਤੇ ਇਕੱਲਾ ਨਿਸ਼ਾਨ ਪੂਰਾ ਵੇਚ ਤੇ ਹੁਣ ਕਹਿੰਦੇ ਰਾਕਟ ਵੇਚ।
ਹਾਂ ਹਾਂ, ਪੂਰਾ ਉਹ ਕਰ ਦੇਣ ਡੇ ਉੱਥੇ, ਬੰਬ ਵੇਚ ਲੋ, ਰਾਕਟ ਵੇਚ ਲੋ, ਡਰੋਨ ਵੇਚ ਲੋ, ਇਸ ਤਰ੍ਹਾਂ ਕਰਕੇ ਕੱਲ ਘੁੰਮਣ ਡੇ ਉੱਥੇ।
ਹੂੰ ਹੂੰ। ਅੱਛਾ।
ਹਾਂ।
ਹੂੰ।
ਹੂੰ।
ਠੀਕ ਹੈ।
ਚਲੋ ਫਿਰ ਕੋਈ ਨੀ ਕਰਦੇ।
ਚਲੋ ਦੱਸਿਓ ਤੁਸੀਂ ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ, ਜੇ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸ ਦਿਓ ਜੀ, ਕੋਈ ਗੱਲ ਨਹੀਂ।
ਹਾਂ, ਨਹੀਂ ਨਹੀਂ, ਕਰਾਂਗੇ, ਇਸ ਤਰ੍ਹਾਂ ਥੋੜੀ ਆ ਕਿ ਗੱਲ ਫਿਰ ਹੋਇਆ ਕੱਲ ਨੂੰ ਫੇਰ ਹਨਾ ਹੋਰ ਹੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਰਾਂਗੇ ਤੁਹਾਡੇ ਦੀ ਗੱਲ।